ਕਿਸਾਨ ਜਦੋਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਨੇ, ਆਪਣੀ ਡੁੱਬੀ ਹੋਈ ਫਸਲ ਨੂੰ ਦੇਖ ਕੇ ਉਹਨਾਂ ਦਾ ਗੱਚ ਭਰ ਆਉਂਦਾ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਇਸ ਵੇਲੇ ਬੀਤ ਰਹੀ ਹੈ, ਉਸ ਦਾ ਅੰਦਾਜ਼ਾ ਲਗਾਇਆ ਵੀ ਨਹੀਂ ਜਾ ਸਕਦਾ, ਕਿਉਂਕਿ ਪੁੱਤਾਂ ਵਾਂਗ ਕਿਸਾਨ ਇਹਨਾਂ ਫਸਲਾਂ ਨੂੰ ਤਿਆਰ ਕਰਦੇ ਨੇ। ਜਦੋਂ ਵੱਢਣ ਦਾ ਸਮਾਂ ਆਉਂਦਾ ਹੈ, ਜਦੋਂ ਇਸ ਤੋਂ ਉਹਨਾਂ ਨੇ ਪੈਸੇ ਕਮਾਣੇ ਹੁੰਦੇ ਨੇ, ਤੇ ਆਖਰ ਦੇ ਵਿੱਚ ਜਦੋਂ ਕੁਦਰਤ ਇਸ ਤਰੀਕੇ ਦੇ ਨਾਲ ਭਿਅੰਕਰ ਰੂਪ ਧਾਰ ਲੈਂਦੀ ਹੈ ਤੇ ਕੁਦਰਤ ਦੀ ਜੋ ਤਬਾਹੀ ਇਸ ਵੇਲੇ punjab ਦੇਖ ਰਿਹਾ ਹੈ, ਉਸ ਨੂੰ ਦੇਖ ਕੇ ਹਰ ਇੱਕ ਪੰਜਾਬੀ ਹੋਵੇ ਜਾਂ ਹਰ ਇੱਕ ਵਿਅਕਤੀ ਹੋਵੇ, ਇਸ ਵੇਲੇ ਜਿਹੜਾ ਹੈ ਪਰੇਸ਼ਾਨ ਹੋ ਰਿਹਾ ਹੈ। ਇਸ ਵੇਲੇ ਰੱਬ ਅੱਗੇ ਅਰਦਾਸ ਇਹੀ ਕਰ ਰਿਹਾ ਕਿ ਕਿਤੇ ਨਾ ਕਿਤੇ ਇਹ ਕੁਦਰਤ ਦੀ ਜੋ ਤਬਾਹੀ ਹੈ ਰੁਕ ਜਾਏ, ਕਿਉਂਕਿ ਇਸ ਤੋਂ ਵੱਧ punjab ਇਸ ਨੂੰ ਸਹਾਰ ਨਹੀਂ ਸਕੇਗਾ। ਸਿੱਧਾ ਤਸਵੀਰਾਂ ਤੁਸੀਂ ਦੇਖ ਰਹੇ ਹੋ gurdaspur ਦੀਆਂ, ਜਿੱਥੇ ਆਪਣੀ ਡੁੱਬੀ ਹੋਈ ਫਸਲ ਨੂੰ ਦੇਖ ਕੇ ਇੱਕ ਕਿਸਾਨ ਜਿਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਅੱਠ ਦਿਨਾਂ ਤੋਂ ਲਗਾਤਾਰ ਇਹ ਫਸਲ ਜਿਹੜੀ ਹੈ ਡੁੱਬੀ ਹੋਈ ਸੀ। ਕਿਸਾਨ ਜਦੋਂ ਆਪਣੀ ਫਸਲ ਨੂੰ ਦੇਖਣ ਦੇ ਲਈ ਖੇਤਾਂ ਦੇ ਵਿੱਚ ਜਾਂਦਾ ਹੈ ਤੇ ਉਸ ਫਸਲ ਦਾ ਜੋ ਹਾਲ ਹੁੰਦਾ ਹੈ ਉਹ ਕਿਸਾਨ ਤੋਂ ਜਰਿਆ ਨਹੀਂ ਜਾਂਦਾ, ਉਸ ਦਾ ਗੱਚ ਭਰ ਆਉਂਦਾ ਹੈ ਤੇ ਇਸੇ ਦਰਮਿਆਨ ਕਿਸਾਨ ਨੂੰ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਇਸ ਵੇਲੇ ਦੁੱਖਾਂ ਦੇ ਵਿੱਚ ਹੈ, ਪਰਿਵਾਰ ਤੇ ਜੋ ਸਦਮੇ ਦੇ ਵਿੱਚ ਪਰਿਵਾਰਕ ਮੈਂਬਰ ਨੇ, ਕਿਉਂਕਿ ਦੋ ਧੀਆਂ ਦਾ ਪਿਓ ਸੀ, ਇੱਕ ਪਤਨੀ ਸੀ ਅਤੇ ਇੱਕ ਬਜ਼ੁਰਗ ਪਿਓ ਸੀ।